Exit poll ਦੇ ਨਤੀਜੇ ਆ ਚੁੱਕੇ ਨੇ, ਜਿਹਦੇ ਵਿੱਚ ਕਿ ਦੇਸ਼ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨੂੰ ਪ੍ਰਚੰਡ ਬਹੁਮਤ ਦਿੱਤਾ ਜਾ ਰਿਹਾ ਹੈ। ਲੇਕਿਨ ਲੋਕਾਂ ਦੇ ਸ਼ਹਿਰਾਂ 'ਚ ਕਿਸ ਤਰੀਕੇ ਦਾ ਮਾਹੌਲ ਹੈ, ਸ਼ਹਿਰ ਦੇ ਵਿੱਚ ਲੋਕ ਕਿਸ ਤਰੀਕੇ ਦੀ ਆਪਣਾ ਪ੍ਰਤਿਆਸ਼ੀ ਚੁਣ ਰਹੇ ਨੇ, ਤੇ ਅਸੀਂ ਇਸ ਵੇਲੇ ਪੰਜਾਬ ਦੇ ਗੁਰਦਾਸਪੁਰ ਹਲਕੇ 'ਚ ਖੜੇ ਹਾਂ, ਜਿੱਥੇ ਕਿ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਉਹਨਾਂ ਨੇ ਵੋਟ ਕਿਹਨੂੰ ਪਾਈ ਹੈ ਤਾਂ ਕੌਣ ਉਹਨਾਂ ਦੇ ਹਲਕੇ 'ਚ ਜਿੱਤ ਰਿਹਾ ਹੈ। ਤਾਂ ਗੁਰਦਾਸਪੁਰ ਦੇ ਬਾਜ਼ਾਰਾਂ 'ਚ ਮੌਜੂਦ ਹਾਂ, ਸਰਦਾਰ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ ਕਿਹਨੂੰ ਪਾਈ ਤੇ ਕੌਣ ਜਿੱਤ ਰਿਹਾ ਜੀ?
ਉਹਨਾਂ ਨਾਲ ਗੱਲ ਕਰੋ।
ਦੱਸੋ ਭਾਜੀ, ਕੌਣ ਜਿੱਤ ਰਿਹਾ, ਕਿਹਨੂੰ ਵੋਟ ਪਾਈ ਜੇ?
ਉਹ ਵੋਟ ਜਿਹਨੂੰ ਵੱਧ ਪੈ ਗਈਆਂ ਉਹ ਜਿੱਤੇਗਾ।
ਨਹੀਂ, ਪਰ ਫੇਰ ਵੀ ਕੌਣ ਜਿੱਤਦਾ ਪਿਆ?
ਜਿਹਨੂੰ ਵੱਧ ਪੈ ਗਈਆਂ ਨੇ।
ਅੱਛਾ ਜੀ, ਤੁਸੀਂ ਵੋਟ ਪਾਈ ਹੈ?
ਵੋਟ ਜਿਹੜੀ ਉਹ ਤੇ ਪਾਉਣੀ ਆ।
ਅੱਛਾ ਭਾਜੀ, ਫਿਰ ਕਿਹਨੂੰ ਵੋਟ ਪਾਈ ਤੇ ਕੌਣ ਜਿੱਤ ਰਿਹਾ?
ਵੇਖੋ ਜੀ, ਸਾਨੂੰ ਚੰਗੀ ਸਰਕਾਰ ਚਾਹੀਦੀ, ਜਿਹੜੀ ਮਰਜ਼ੀ ਆ ਜਾਏ।
ਅੱਛਾ।
ਲਟੇਰੀ ਸਰਕਾਰ ਨਹੀਂ ਚਾਹੀਦੀ।
ਅੱਛਾ, ਤੇ ਤੁਸੀਂ ਵੋਟ ਕਿਹਨੂੰ ਪਾਈ ਫਿਰ ਲੁਟੇਰੀ ਸਰਕਾਰ ਤੋਂ ਬਚਣ ਵਾਸਤੇ?
ਅਸੀਂ ਤੇ ਆਮ ਪਾਰਟੀ ਨੂੰ ਪਾਈ ਆ।
ਆਮ ਪਾਰਟੀ ਨੂੰ ਪਾਈ ਹੈ। ਤਾਂ ਬਿਲਕੁਲ ਆਮ ਪਾਰਟੀ ਨੂੰ ਵੋਟ ਪਾਈ ਹੈ। ਤਾਂ ਭਾਜੀ, ਫਿਰ ਕਿਹਨੂੰ ਵੋਟ ਪਾਈ ਹੈ ਜੀ?
ਅਸੀਂ ਜੀ ਫੁੱਲ ਵਾਲੇ ਨੂੰ ਪਾਈ ਵੋਟ।
ਅੱਛਾ, ਫੁੱਲ ਨੂੰ ਪਾਈ ਹੈ।
ਹਾਂਜੀ।
ਕਾਰਨ?
ਕਾਰਨ ਨਹੀਂ, ਉਹ ਬੰਦੇ ਚੰਗੇ ਨੇ, ਮੋਦੀ ਬਹੁਤ ਚੰਗਾ ਬੰਦਾ, ਉਹਨੂੰ ਪਾਈ ਵੋਟ।
ਅੱਛਾ ਜੀ, ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਾਂ ਲੋਕ ਜਿਹੜੇ ਨੇ ਖੁੱਲ ਕੇ ਬੋਲ ਰਹੇ ਨੇ ਕਿ ਆਖਿਰਕਾਰ ਵੋਟ ਕਿਹਨੂੰ ਪਾਈ ਹੈ। ਤਾਂ ਇੱਕ ਹੋਰ ਸ਼ਖਸ ਨਾਲ ਗੱਲ ਕਰਨੇ ਹਾਂ। ਭਾਜੀ, ਕੀ ਹਾਲ ਜੇ?
ਵਧੀਆ ਜੀ, ਵਧੀਆ।
ਭਾਈ, ਵੋਟ ਕਿਹਨੂੰ ਪਾਈ ਜੇ?
ਹਾਂਜੀ।
ਵੋਟ ਕਿਹਨੂੰ ਪਾਈ ਜੇ?
ਵੋਟ ਪਾਤੀ ਜਿਹਨੂੰ ਪਾਣੀ ਸਰ।
ਅੱਛਾ, ਨਹੀਂ, ਕੌਣ ਜਿੱਤ ਰਿਹਾ ਦੱਸੋ ਥੋੜਾ ਜਿਹਾ, ਗੁਰਦਾਸਪੁਰ ਦਾ ਮਾਹੌਲ ਕਿਹੋ ਜਿਹਾ?
ਗੁਰਦਾਸਪੁਰ ਠੀਕ ਹੀ ਹੈ ਮਾਹੌਲ ਸਰ।
ਪਿਛਲੀ ਵਾਰੀ ਤੇ ਸੰਨੀ ਦਿਓਲ ਜਿਤਾਤਾ ਸੀ, ਐਤਕੀ ਕਿਹੜਾ ਫਿਰ ਤੁਹਾਡਾ ਦਿਲਾ ਰਹੇ ਹੋ?
ਹਾਂਜੀ ਹਾਂਜੀ। ਐਤਕੀ ਵੇਖੋ ਸਹੀ ਕਿਹੜਾ ਥੋੜਾ ਚੱਲਦਾ ਸਰ।
ਜੀ ਭਾਜੀ, ਹੈਂਡ ਪੰਪ ਗੇੜ ਰਹੇ ਹੋ?
ਹਾਂਜੀ ਹਾਂਜੀ।
ਸੰਨੀ ਦਿਓਲ ਨੇ ਬੜੇ ਗੇੜੇ ਸੀ ਹੈਂਡ ਪੰਪ, ਤੇ ਐਤਕੀ ਗੁਰਦਾਸਪੁਰ 'ਚ ਫਿਰ ਕੌਣ ਹੈਂਡ ਪੰਪ ਗੇੜ ਰਿਹਾ? ਭਾਜੀ ਨਾਲ ਗੱਲਬਾਤ ਕਰਦੇ। ਭਾਈ, ਸਤਿ ਸ੍ਰੀ ਅਕਾਲ ਜੀ। ਭਾਜੀ
ਮੈਨੂੰ ਕੰਮ ਕਰ ਲੈਣ ਦੋ, ਫੇਰ ਤੁਹਾਨੂੰ ਦੱਸਦੇ ਆ ਕਿੰਨੇ ਜਿੱਤ।
ਭਾਜੀ, ਫਿਰ ਕੌਣ ਜਿੱਤ ਰਿਹਾ ਜੀ ਐਤਕੀ? ਬਿਲਕੁਲ ਲੋਕ ਬੋਲਣ ਨੂੰ ਤਿਆਰ ਨਹੀਂ ਹੈ। ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਅਸੀਂ ਗੁਰਦਾਸਪੁਰ 'ਚ ਹਾਂ। ਹਾਂਜੀ ਸਰ, ਕੀ ਹਾਲ ਜੀ? ਭਾਜੀ, ਫਿਰ ਕੌਣ ਜਿੱਤ ਰਿਹਾ ਗੁਰਦਾਸਪੁਰ 'ਚ?
ਗੁਰਦਾਸਪੁਰ ਤੇ ਵੇਖੋ ਜੀ, ਬਰਾਬਰ ਦੀ ਟੱਕਰ ਆ।
ਹਾਂਜੀ, ਅੱਛਾ, ਕਿਹਦੀ ਕਿਹਦੀ ਟੱਕਰ ਹੈ?
ਬਰਾਬਰ ਦੀ ਟੱਕਰ ਆ। ਇਹਨਾਂ ਤਿੰਨਾਂ ਦੇ ਵਿੱਚ ਹੀ ਮੁਕਾਬਲਾ।
ਕਿਹੜੀ ਕਿਹੜੀ?
ਅਹ ਸ਼ੈਰੀ ਕਲਸੀ, ਫੁੱਲ ਵਾਲਾ,
ਸ਼ੈਰੀ ਕਲਸੀ ਆਪਣੇ ਕਾਂਗਰਸ ਤੇ ਬੀਜੇਪੀ, ਤਿੰਨਾਂ 'ਚ।
ਜੀ,
ਤਿੰਨਾਂ 'ਚ ਮਤਲਬ ਬਰਾਬਰ ਟੱਕਰ ਆ।
ਬਰਾਬਰ ਟੱਕਰ ਆ, ਮੁਕਾਬਲਾ ਚੱਲ ਰਿਹਾ।
ਹਾਂ ਹਾਂ, ਦੇਖੋ ਉਹ ਪਸੰਦ ਇਦਾਂ ਹੀ ਹੈ ਜੀ, ਸਾਰੇ ਹੀ ਚੰਗੇ ਆ।
ਪਸੰਦ ਕੀ ਵੈਸੇ ਭਾਜੀ?
ਸਾਰੇ ਚੰਗੇ ਆ।
ਹਾਂ,
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸਾਰੇ ਤਿੰਨੇ ਹੀ ਚੰਗੇ ਬੰਦੇ ਜੀ।
ਵੋਟ ਪਾਈ ਨਾ ਆਪਾਂ?
ਹਾਂਜੀ ਹਾਂਜੀ।
ਅੱਛਾ, ਤੇ ਵੋਟ 'ਚ ਕੀ ਮਤਲਬ ਕਿਹੜਾ ਪਸੰਦ ਸੀ?
ਤਿੰਨੇ ਪਾਰਟੀਆਂ ਵਧੀਆ ਜੀ, ਤਿੰਨਾਂ ਦੇ ਮੁਕਾਬਲਾ ਵਾ, ਵੇਖੋ ਕੌਣ ਜਿੱਤਦਾ।
ਠੀਕ ਹੈ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਆ, ਗੁਰਦਾਸਪੁਰ 'ਚ ਮੌਜੂਦ ਆ। ਤਾਂ ਲੋਕ ਵੋਟ ਪਾਉਣ ਤੋਂ ਬਾਅਦ ਵੀ ਇਸ ਕਰਕੇ ਚੁੱਪ ਰਹਿੰਦੇ ਨੇ ਕਿ ਆਖਿਰਕਾਰ ਪਤਾ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਣੀ ਹੈ। ਤਾਂ ਸ਼ਖਸ ਖਲੋਤੇ ਨੇ, ਗਰਮੀ ਬਹੁਤ ਹੈ, ਪਾਣੀ ਠੰਡਾ ਪੀ ਰਹੇ ਨੇ। ਹਾਂਜੀ ਭਾਜੀ, ਫਿਰ ਨਹੀਂ ਨਹੀਂ, ਬਸ ਦੱਸੋ ਫਿਰ ਇਹ ਕੀ ਕਿਹੜਾ ਠੰਡਾ ਰਹੂਗਾ ਤੇ ਕਿਹੜਾ ਗਰਮ ਰਹੂਗਾ ਕੱਲ ਜੇ, ਕਿਉਂਕਿ ਮਸ਼ੀਨਾਂ ਦੇ ਕੱਲ ਪੇਟੀਆਂ ਖੁੱਲ ਜਾਣੀਆਂ।
ਠੰਡਾ ਪਾਈ ਤੁਹਾਡੇ ਲਈ।
ਹਲੇ ਤੱਕ ਤੇ ਜੀ ਸਾਰੇ ਹੀ ਗਰਮ ਹੈਗੇ ਆ, ਪਤਾ ਤੇ ਕੱਲ੍ਹ ਹੀ ਲੱਗੇਗਾ ਵੀ ਕਿਹੜਾ ਠੰਡਾ ਹੋਇਆ ਹੈਗਾ।
ਹੂੰ ਨਹੀਂ, ਵੋਟ ਪਾਈ, ਪਰ ਕੌਣ ਜਿੱਤ ਰਿਹਾ ਵੈਸੇ ਗੁਰਦਾਸਪੁਰ? ਕਿਉਂਕਿ ਲੋਕਾਂ ਨੂੰ ਅਸਲੀ ਨਬਜ਼ ਤੇ ਤੁਹਾਡੇ ਲੋਕਤੰਤਰ ਹੈ ਨਾ, ਤੁਹਾਨੂੰ ਪਤਾ ਜ਼ਿਆਦਾ।
ਨਹੀਂ ਜੀ, ਸਾਡੇ ਨਾਲੋਂ ਜ਼ਿਆਦਾ ਪੱਤਰਕਾਰਾਂ ਨੂੰ ਪਤਾ ਹੁੰਦਾ ਹੈਗਾ, ਕਿਉਂਕਿ ਇਹ ਸਾਰਾ ਐਨਾਲਿਸਿਸ ਤੇ ਇਹਨਾਂ ਨੇ ਹੀ ਦੇਣਾ ਹੁੰਦਾ ਹੈਗਾ।
ਅੱਛਾ, ਨਹੀਂ ਵੈਸੇ ਇੱਥੇ ਹਵਾ ਕਿਹਦੀ ਹੈ ਜੀ?
ਹਵਾ ਸਾਰਿਆਂ ਦੀ ਹਵਾ ਜੀ, ਸਾਰੇ ਜਿੱਤੇ ਦੇ ਆ, ਸਭ ਜਿੱਤੇ ਦੇ ਆ, ਬਿਲਕੁਲ ਪਾਈ ਹੈਗੀ ਹੈ।
ਸਾਰੇ ਜਿੱਤੇ ਆ। ਵੋਟ ਪਾਈ ਤੁਸੀਂ ਤਾਂ? ਅੱਛਾ, ਪਰ ਹਵਾ ਸਾਰਿਆਂ ਦੀ ਹੈ, ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਤਾਂ ਅਸੀਂ ਬਾਜ਼ਾਰਾਂ 'ਚ ਮੌਜੂਦ ਆ, ਕਿਉਂਕਿ ਬਾਜ਼ਾਰਾਂ 'ਚ ਇਸ ਕਰਕੇ ਆਈਦਾ ਕਿਉਂਕਿ ਬਾਜ਼ਾਰਾਂ 'ਚ ਵੱਖ-ਵੱਖ ਤਰ੍ਹਾਂ ਦੇ ਲੋਕ ਆਉਂਦੇ ਨੇ, ਤਾਂ ਜਿਹੜੇ ਗੱਲਬਾਤ ਕਰਦੇ ਨੇ। ਕੁਝ ਹੋਰ ਭਾਜੀ ਮੌਜੂਦ ਨੇ, ਸਵੇਰੇ ਕੰਮ ਕਰ ਰਹੇ ਨੇ। ਸਰ, ਕੀ ਹਾਲ ਚਾਲ ਹੈ ਜੀ? ਸਰ, ਫਿਰ ਕੌਣ ਜਿੱਤ ਰਿਹਾ ਜੀ ਫਿਰ ਇੱਥੇ ਗੁਰਦਾਸਪੁਰ 'ਚ?
ਸਾਰੇ ਹੀ ਜਿੱਤਦੇ ਪਏ ਨੇ ਜੀ, ਸਾਰੇ ਹੀ ਜਿੱਤਦੇ ਪਏ ਭਾਜੀ।
ਅੱਛਾ
ਸਭ ਆਪੋ ਆਪਣਾ ਜ਼ੋਰ ਲਾਉਂਦੇ, ਸਭ ਭਰਾ ਜਿੱਤਦੇ ਪਏ ਨੇ ਜੀ।
ਅੱਛਾ, ਤੇ ਤੁਸੀਂ ਵੋਟ ਕਿਹਨੂੰ ਪਾਈ ਫਿਰ ਐਤਕੀ?
ਸਾਰਿਆਂ ਨੂੰ ਪਾਤੀ, ਸਾਰੇ ਜਿੱਤਣੇ ਚਾਹੀਦੇ ਆ। ਜਿਹੜਾ ਬਕਸੇ ਤੋਂ ਸਵੇਰੇ ਨਿਕਲ ਆਉਣਾ ਵਾ, ਉਹ ਫਿਰ ਵਿਜੇ ਹੋਏ ਨਾ।
ਅੱਛਾ, ਤਾਂ ਬਿਲਕੁਲ ਇਸ ਵੇਲੇ ਤੁਸੀਂ ਦੇਖੋਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਕਿ ਲੋਕ ਦੱਸ ਨਹੀਂ ਰਹੇ, ਕਿਉਂਕਿ ਉਹ ਕਹਿ ਰਹੇ ਕਿ ਤ੍ਰਿਕੋਣਾ ਮੁਕਾਬਲਾ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਹੋਰ ਵੀ ਦੁਕਾਨਦਾਰਾਂ ਨਾਲ ਔਰ ਕੁਛ ਇੱਥੇ ਲੋਕ ਜਿਹੜੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਭਾਜੀ ਕੀ ਕਰਦੇ ਨੇ। ਸਰਦਾਰ ਜੀ ਬੈਠੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਭਾਜੀ? ਇਹ ਕਿਉਂ ਹੁਣ ਫਿਰ ਗੁਰਦਾਸਪੁਰ 'ਚ ਮੱਲਾਂ ਮਾਰ ਰਿਹਾ ਕੀ?
ਹਾਂਜੀ,
ਗੁਰਦਾਸਪੁਰ ਕੌਣ ਜਿੱਤ ਰਿਹਾ ਫਿਰ,
ਰੰਧਾਵਾ ਜਿੱਤ ਰਿਹਾ ਜੀ, ਕਾਂਗਰਸ ਵਾਲਾ।
ਕਿਹੜੀ ਪਾਰਟੀ ਤੋਂ? ਕਾਂਗਰਸ ਪਾਰਟੀ।
ਹਾਂਜੀ,
ਵਾਹ, ਆ ਗਈ ਪੂਰੀ।
ਇਦਾਂ ਹੀ ਆ, ਆਪਾਂ ਆਪਣੇ ਪਿੰਡ ਦੀ ਆ ਜਿੱਦਾਂ।
ਜੀ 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 ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਈ, ਕੌਣ ਜਿੱਤ ਰਿਹਾ?
ਮੇਰੀ ਤੇ ਵੋਟ ਨਹੀਂ ਬਣੀ, ਉਹਨਾਂ ਨੂੰ ਪੁੱਛੋ।
ਅੱਛਾ ਅੱਛਾ ਭਾਜੀ, ਦੋ ਮਿੰਟ ਲੈਣੇ ਯਾਰ, ਕਿਹੜਾ ਵੋਟ 'ਚ ਪੈ ਰਹੀ, ਕੌਣ ਜਿੱਤ ਰਿਹਾ ਭਾਜੀ ਫਿਰ?
ਭਾਜੀ, ਇੱਥੇ ਅਜੇ ਕੋਈ ਪਤਾ ਨਹੀਂ, ਸਵੇਰੇ ਪਤਾ ਲੱਗਣਾ ਜੇ। ਕੱਲ ਚਾਰ ਤਰੀਕ ਨੂੰ ਸਵੇਰੇ ਦਸ ਵਜੇ ਪਤਾ ਲੱਗ ਜਾਏਗਾ ਕੌਣ ਜਿੱਤ ਰਿਹਾ ਜੀ।
ਅੱਛਾ, ਫਿਰ ਹਵਾ ਕਿਹਦੀ ਹੈ, ਆਵਾਜ਼ ਆਵਾਜ਼ ਕਿਹਦੀ ਹੈ ਐਤਕੀ?
ਹਵਾ ਤੇ ਸਾਰਿਆਂ ਦੀ ਹਵਾ ਹੀ ਹੈ ਜੀ।
ਅੱਛਾ
ਹਾਂਜੀ, ਸਵੇਰੇ ਪਤਾ ਲੱਗ ਜਾਣਾ ਕਿੰਨੇ ਜਿੱਤਣਾ ਮਹਾਰਾਜ।
ਹਾਂਜੀ ਭਾਜੀ, ਫਿਰ ਤੁਸੀਂ ਦੱਸੋ ਕਿੱਧਰ?
ਹਾਂਜੀ ਹਾਂਜੀ, ਸੇਵਾ ਪਤਾ ਲੱਗੇਗਾ ਜੀ।
ਤਾਂ ਬਿਲਕੁਲ ਲੋਕ ਵੋਟ ਪਾ ਚੁੱਕੇ ਨੇ, ਲੇਕਿਨ ਫਿਰ ਵੀ ਲੋਕ ਜਿਹੜੇ ਨੇ ਕਿਤੇ ਕਹਿ ਰਹੇ ਨੇ ਕਿ ਸਵੇਰੇ ਪਤਾ ਲੱਗੂਗਾ, ਕਿਉਂਕਿ ਲੋਕ ਆਪਣੇ ਮੂੰਹੋਂ ਨਹੀਂ, ਲੋਕ ਜਿਹੜਾ ਲੋਕਤੰਤਰ ਹੈ ਉਹਦੇ 'ਚ ਕਿਹਾ ਜਾਂਦਾ ਕਿ ਵੋਟ ਦਾ ਕਿਸੇ ਨੂੰ ਨਹੀਂ ਪਤਾ ਲੱਗਦਾ। ਕੁਝ ਹੋਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕੌਣ ਜਿੱਤ ਰਿਹਾ ਜੀ, ਕਿਹਨੂੰ ਵੋਟ ਪਈ ਜੀ?
ਸਾਨੂੰ ਨਹੀਂ ਜੀ ਪਤਾ ਕੌਣ ਜਿੱਤ ਰਿਹਾ ਤੇ ਕੌਣ ਨਹੀਂ ਜੀ। ਸਾਨੂੰ ਆਹ ਸਾਨੂੰ ਕੋਈ ਪਤਾ ਨਹੀਂ ਕਿ ਕੌਣ ਜਿੱਤ ਸਕਦਾ ਹੈ, ਸਾਨੂੰ ਨਹੀਂ
ਗੱਲ ਕਰੋ, ਕੋਈ ਗੱਲ ਨਹੀਂ, ਸਿੱਧੀ ਕਿ ਜੋ ਆਂਦਾ ਕਰੀ ਜਾਓ।
ਇਹਦੇ ਕੱਲ ਨਤੀਜਾ ਆਏਗਾ ਤਾਂ ਪਤਾ ਲੱਗੇਗਾ।
ਪਤਾ। ਜੋ ਨਤੀਜਾ ਆਏਗਾ ਠੀਕ ਹੀ ਠੀਕ ਹੈ, ਠੀਕ ਹੈ। ਹਾਂਜੀ, ਸਾਨੂੰ ਕੋਈ ਪਤਾ ਨਹੀਂ ਜੀ।
ਅੱਛਾ ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ ਕੀ?
ਹਵਾ ਤੇ ਝਾੜੂ ਵਾਲੇ ਦੀ ਜੀ ਸਾਡੇ ਕਿਤਾਬ ਵਾਲੇ।
ਝਾੜੂ ਵਾਲੇ ਦੀ?
ਹਾਂਜੀ।
ਕਾਰਨ?
ਕਾਰਨ ਇਹ ਹੈ ਕਿ ਅੱਗੇ ਇਸ ਮੌਜੂਦਾ ਐਮ ਐਲ ਏ ਵੀ ਰਹਿਣਾ ਵਾ ਤੇ ਉਸ ਵੀ ਬੰਦਾ ਠੀਕ ਹੈ, ਬੰਦਾ ਮਾੜਾ ਇੰਨਾ ਨਹੀਂ ਹੈਗਾ ਜਿੰਨਾ ਤੁਸੀਂ ਸਮਝਦੇ ਹੋ।
ਹੂੰ ਨਹੀਂ, ਅਸੀਂ ਤੇ ਤੁਹਾਡੇ ਕੋਲੋਂ ਹੀ ਪੁੱਛਣ ਆਏ ਜੀ, ਪਤਾ ਕਰਨ।
ਤੇ ਕੰਮਕਾਰ ਬਹੁਤ ਕਰਾਏ ਉਹਨਾਂ ਨੇ ਇੱਥੇ ਸਾਡੇ,
ਹਾਂ, ਕੰਮ ਤੇ ਕੰਮ ਆਪ ਜਨਤਾ
ਹਾਂਜੀ।
ਕੰਮਕਾਰ ਬਹੁਤ ਕਰਾਏ ਉਹਨਾਂ ਨੇ।
ਹੂੰ
ਕਲਸੀ ਸਾਹਿਬ ਨੇ ਆਹ ਵੇਖੋ ਗਲੀ ਬਣਵਾਈ ਆ, ਇਹ
ਹੂੰ
ਯਾਰ ਸਾਰੇ।
ਉਹਨਾਂ ਨੇ ਉਹੀ ਜਿੱਤਣਗੇ ਇਸ।
ਬਿਲਕੁਲ ਉਹ ਤੇਰੀ ਗੱਲਬਾਤ ਸਾਹਮਣੇ ਆ ਰਹੀ ਹੈ, ਝਾੜੂ ਦੇ ਸਮਰਥਨ 'ਚ ਵੀ ਲੋਕ ਉਤਰ ਰਹੇ ਨੇ। ਤਾਂ ਇਸ ਵੇਲੇ ਅਸੀਂ ਬਾਜ਼ਾਰਾਂ 'ਚ ਮੌਜੂਦ ਹਾਂ, ਤਾਂ ਬੜਾ ਵੱਡਾ ਇੱਕ ਬਾਜ਼ਾਰ ਵੱਜਦਾ ਹੈ, ਉੱਥੇ ਆਏ ਹਾਂ ਅਸੀਂ ਇਸ ਕਰਕੇ ਕਿ ਲੋਕਾਂ ਦੇ ਦਿਲ ਦੀ ਗੱਲ ਜਾਣ ਸਕੀਏ। ਤਾਂ ਕੁਝ ਹੋਰ ਲੋਕ ਨੇ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਰਾਹਗੀਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਿਹਨਤਕਸ਼ ਲੋਕ ਨੇ। ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਜੀ। ਭਾਜੀ ਫਿਰ ਕਿਹੜਾ ਜਿੱਤ ਰਿਹਾ ਜੀ ਗੁਰਦਾਸਪੁਰ 'ਚ? ਹਾਂਜੀ,
ਵੱਡੀਆਂ ਅਠਾਰਾਂ ਦੀਆਂ, ਪੰਦਰਾਂ ਰੁਪਏ ਦੀ ਛੋਟੀ ਦੇ।
ਵੇਖੋ ਅਜੇ, ਵੇਖੋ ਇਹ ਕਿਹਦੇ ਰਿਜ਼ਲਟ ਆਉਂਦਾ।
ਨਹੀਂ ਵੋਟ ਪਾਈ ਨਾ, ਤੇ ਫਿਰ ਕੌਣ ਜਿੱਤ ਰਿਹਾ ਇੱਥੇ?
ਹਾਂਜੀ, ਵੋਟ ਪਾਈ।
ਵਾਹ ਕਿਹਦੀ ਹੈ?
ਵਾਰ ਹੈਗੀ ਆ ਆਪਣੇ ਪੰਜੇ ਦੀ ਹੈਗੀ ਆ।
ਹਾਂਜੀ,
ਪੰਜੇ ਦੀ। ਪੰਜਾ ਜਿੱਤ ਰਿਹਾ।
ਚਲੋ ਦੇ ਦੇਣਾ।
ਹਾਂਜੀ ਭਾਜੀ ਫਿਰ ਕੌਣ ਜਿੱਤ ਰਿਹਾ?
ਬੀਜੇਪੀ ਜਿੱਤੇਗੀ ਜੀ।
ਬੀਜੇਪੀ ਜਿੱਤੇਗੀ। ਬੀਜੇਪੀ ਪਸੰਦ ਹੈ? ਕਿਆ ਬਾਤ ਹੈ ਜੀ, ਬੀਜੇਪੀ ਪਸੰਦ ਹੈ ਭਾਜੀਆਂ ਨਾਲ ਨੂੰ। ਤਾਂ ਲੋਕ ਇੱਥੇ ਗੱਲ ਕਰ ਰਹੇ ਨੇ ਖੁੱਲ੍ਹ ਕੇ, ਤੇ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਇੱਥੇ ਆਏ ਨੇ। ਤਾਂ ਲੋਕ ਘਰਾਂ ਤੋਂ ਨਿਕਲੇ ਨੇ, ਗੱਲਬਾਤ ਕਰਦੇ ਆ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਕੌਣ ਜਿੱਤ ਰਿਹਾ ਗੁਰਦਾਸਪੁਰ 'ਚ, ਕੌਣ ਮੱਲਾਂ ਮਾਰਨ ਡਿਆ ਐਤਕੀ?
ਗੁਰਦਾਸਪੁਰ 'ਚ ਸਾਰੇ ਹੀ ਮਾਰ ਰਹੇ ਆ।
ਹਾਂਜੀ, ਨਹੀਂ ਫਿਰ ਵੀ ਕੌਣ ਜਿੱਤ ਰਿਹਾ ਵੈਸੇ, ਵਾਹ ਕਿਹਦੀ ਹੈ?
ਨਹੀਂ, ਕੋਈ ਆਈਡੀਆ ਨਹੀਂ ਪਰ।
ਵੋਟ ਪਾਈ ਹੈ?
ਹੈਂ?
ਵੋਟ ਪਾਈ ਹੈ ਨਾ ਆਪਾਂ?
ਵੋਟ ਪਾਈ ਆ,
ਅੱਛਾ, ਤੇ ਫਿਰ ਦੱਸ ਦਿਓ ਕੌਣ ਜਿੱਤ ਰਿਹਾ ਫਿਰ।
ਪਰ ਮੈਨੂੰ ਪਤਾ ਹੀ ਨਹੀਂ। ਨਹੀਂ।
ਬਿਲਕੁਲ ਬਿਲਕੁਲ, ਲੋਕ ਜਿਹੜੇ ਨੇ ਗੱਲ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਕੌਣ ਜਿੱਤ ਰਿਹਾ, ਕਿਹਨੂੰ ਵੋਟ ਪਾਈ ਹੈ ਐਤਕੀ?
ਬੋਲੋ ਬੋਲੋ, ਕੋਈ ਨਹੀਂ। ਦਿਨੇਸ਼ ਸਿੰਘ ਬੱਬੂ ਜੀ।
ਹਾਂ ਹਾਂਜੀ, ਕਿਹੜੀ ਪਾਰਟੀ ਤੋਂ ਜੀ?
ਦਿਨੇਸ਼ ਸਿੰਘ ਬੱਬੂ ਜੀ। ਬੀਜੇਪੀ ਜੋ।
ਬੀਜੇਪੀ ਤੋਂ।
ਹਾਂਜੀ ਹਾਂਜੀ।
ਹਾਂਜੀ ਭਾਜੀ ਫਿਰ ਕੌਣ ਜਿੱਤ ਰਿਹਾ?
ਵੇਖੋ ਜੀ, ਚਿਹਰਾ ਹੀ ਹੋਰ ਕੋਈ ਨਹੀਂ, ਦਿਨੇਸ਼ ਸਿੰਘ ਬੱਬੂ ਹੋਣੀ ਜਿੱਤਣਗੇ, ਚੰਗੀ ਲੀਡ ਲੈ ਕੇ ਜਿੱਤਣਗੇ। ਮੋਦੀ ਸਾਹਿਬ ਹੀ ਆਣੇ ਚਾਹੀਦੇ ਆ ਜਿਹੜੇ ਦੇਸ਼ ਦਾ ਵਿਕਾਸ ਕਰਨ ਦੇ ਨੇ।
ਅੱਛਾ ਜੀ ਬਿਲਕੁਲ। ਭਾਜੀ ਤੁਸੀਂ ਕੀ ਕਹੋਗੇ? ਤਾਂ ਬਿਲਕੁਲ ਨਹੀਂ, ਤਾਂ ਬਿਲਕੁਲ ਲੋਕ ਨਹੀਂ ਕੁਝ ਦੱਸ ਰਹੇ, ਲੇਕਿਨ ਕੁੱਲ ਮਿਲਾ ਕੇ ਅਗਰ ਕਿਹਾ ਜਾਵੇ ਤਾਂ ਸਨੀ ਦਿਓਲ ਪਿਛਲੀ ਵਾਰ ਇੱਥੋਂ ਵੋਟਾਂ ਲੈ ਕੇ ਗਏ ਸਨ। ਬਾਜ਼ਾਰ ਦੇ ਹਾਲਾਤ ਦਿਖਾਉਂਦੇ ਹਾਂ, ਗਰਮੀ ਬਹੁਤ ਹੈ ਪਰ ਲੋਕ ਜਿਹੜੇ ਨੇ ਘਰਾਂ ਚੋਂ ਨਿਕਲੇ ਨੇ, ਤੇ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਭਾਜੀ ਸਵੇਰੇ ਇੱਥੇ ਆਏ ਨੇ। ਭਾਜੀ ਕੀ ਹਾਲ ਚਾਲ ਜੇ? ਭਾਜੀ ਫਿਰ ਕਿਹਨੂੰ ਵੋਟ ਪਾਈ ਤੇ ਕੌਣ ਜਿੱਤ ਰਿਹਾ ਗੁਰਦਾਸਪੁਰ ਤੋਂ?
ਮੈਂ ਕਹਿ ਰਿਹਾ ਜਿੱਤਣਾ ਉਹਨੇ ਆ ਜਿਹਨੇ ਕੰਮ ਚੰਗੇ ਕੀਤੇ ਆ।
ਨਹੀਂ ਕੌਣ ਜਿੱਤ ਰਿਹਾ ਫਿਰ ਵੀ?
ਹੁਣ ਇਹ ਰਾਜ ਰਾਜਸਥਾਨ ਕੇ ਪਤਾ ਕਿਉਂ
ਵੋਟ ਪਾਈ ਨਾ?
ਮੈਂ ਵੋਟ ਪਾਈ ਆ
ਹਾਂ। ਅੱਛਾ, ਤੇ ਜਿੱਤ ਕੌਣ ਰਿਹਾ ਹੈ?
ਮੋਦੀ, ਮੋਦੀ ਦੇ ਚੱਲਿਆ।
ਮੋਦੀ ਜਿੱਤ ਰਿਹਾ। ਠੀਕ ਹੈ ਭਾਜੀ, ਦਿਲ ਦੀ ਗੱਲ ਕੀਤੀ ਤੁਸੀਂ। ਤਾਂ ਸਰਦਾਰ ਜੀ ਨੇ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਆ ਜੀ, ਠੀਕ ਆ।
ਭਾਜੀ ਫਿਰ ਕੌਣ ਜਿੱਤ ਰਿਹਾ ਐਤਕੀ ਗੁਰਦਾਸਪੁਰ ਤੋਂ?
ਦੱਸੋ ਹੁਣ ਕੈਮਰੇ ਸਿੱਧੇ ਦਾ।
ਗੁਰਦਾਸ। ਹਾਂਜੀ ਭਾਜੀ ਕੌਣ ਜਿੱਤ ਰਿਹਾ ਜੀ?
ਮੈਂ ਨਹੀਂ ਭਾ ਮੈਂ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਥੇ ਬਾਜ਼ਾਰ 'ਚ ਮੌਜੂਦ ਹਾਂ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਗੁਰਦਾਸਪੁਰ ਦਾ ਹਲਕਾ ਬੜਾ ਇੱਕ ਅਲੱਗ ਤਰੀਕੇ ਦਾ ਹਲਕਾ ਹੈ। ਭਾਜੀ ਬੈਠੇ। ਭਾਜੀ ਸਤਿ ਸ੍ਰੀ ਅਕਾਲ ਜੀ।
ਭਾਜੀ, ਫਿਰ ਕੌਣ ਜਿੱਤ ਰਿਹਾ ਗੁਰਦਾਸਪੁਰ ਤੋਂ?
ਹਾਂਜੀ,
ਗੁਰਦਾਸਪੁਰ ਤੋਂ ਕੌਣ ਜਿੱਤ ਰਿਹਾ?
ਇਹ ਵੇਖੋ ਹੁਣ ਸਮਾਂ ਦੱਸੂਗਾ।
ਅੱਛਾ, ਵੋਟਾਂ ਪਾਈਆਂ ਨਾ?
ਹਾਂਜੀ, ਵੋਟ ਤਾਂ ਪਾਈ ਆ।
ਤੇ ਕਿਹਦੀ ਹਵਾ ਵਾ ਫਿਰ ਇੱਥੇ?
ਹਾਂਜੀ, ਕੇਜਰੀਵਾਲ ਦੀ ਲੱਗਦੀ ਆ।
ਹਵਾ ਕਿਹਦੀ ਹੈ? ਹਾਂਜੀ,
ਕੇਜਰੀਵਾਲ ਦੀ, ਉਹ ਆਪਣਾ ਆਮ ਪਾਰਟੀ ਦੀ।
ਆਮ ਪਾਰਟੀ ਦੀ, ਆਮ ਪਾਰਟੀ ਦੀ ਹਵਾ ਲੱਗ ਰਹੀ ਹੈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਕੁਝ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਪਹੁੰਚਣ ਦੀ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਦੀ ਹਵਾ ਜੇ, ਕੌਣ ਜਿੱਤ ਰਿਹਾ ਜੀ?
ਉਹ ਹਜੇ ਪਰਮਾਤਮਾ ਦੀ ਆ, ਕੌਣ ਜਿਤਾਉਂਦਾ ਕਿਹਨੂੰ।
ਨਹੀਂ, ਹਵਾ ਤੇ ਪਰਮਾਤਮਾ ਦੀ ਤੇ, ਲੇਕਿਨ ਸਿਆਸੀ ਹਵਾ ਕਿਹਦੀ ਹੈ ਅੱਜਕੱਲ?
ਨਹੀਂ ਨਹੀਂ, ਸਿਆਸੀ ਵਿਆਹ ਕੁਛ ਨਹੀਂ ਕਹਿ ਸਕਦੇ, ਕੁਛ ਨਹੀਂ ਕਹਿ ਸਕਦੇ, ਕੋਈ ਪਤਾ ਨਹੀਂ।
ਹੂੰ ਅੱਛਾ, ਵੋਟ ਪਾਈ ਹੈ ਨਾ?
ਵੋਟ ਤੇ ਪਾਈ ਪੱਕਾ,
ਉਹ ਹਮੇਸ਼ਾ ਵਿਜੇਤਾ ਨੂੰ ਹੀ ਪਾਈ ਹੋਣੀ ਹੈ।
ਉਹ ਵਿਜੇਤਾ ਨੂੰ ਪਾਈ ਆ।
ਕੌਣ ਜਿੱਤ ਰਿਹਾ ਫਿਰ ਦੱਸ ਦਿਓ।
ਵੇਖੋ ਕੌਣ ਜਿੱਤਦਾ, ਇਹ ਤਾਂ ਲਾਟ ਲਾਟਰੀ ਪਈ ਆ।
ਇਹ ਸਵੇਰੇ ਆਹ ਵੇਲੇ ਪਤਾ ਲੱਗ ਹੀ ਜਾਣਾ।
ਹਾਂਜੀ, ਨਹੀਂ ਪਰ ਵੈਸੇ ਕਹਿੰਦੇ ਲੋਕਤੰਤਰ ਹੁੰਦਾ, ਲੋਕਾਂ ਦੀ ਆਵਾਜ਼ ਹੁੰਦੀ, ਲੋਕੀ ਲੋਕਾਂ ਨੇ ਜਿੱਥੇ ਹੱਥ ਰੱਖਿਆ ਹੋਵੇ ਉਹੀ ਉਹਦੇ ਤੇ ਹੀ।
ਹਾਂ, ਚਲੋ ਬਾਬਾ ਜੀ ਜੇ ਇੰਨੀ ਮਿਹਨਤ ਕਰਨ ਡਏ, ਕੋਈ ਨਾ ਕੋਈ ਜਿੱਤੇਗਾ ਹੀ।
ਨਹੀਂ, ਫਿਰ ਵੀ ਕੌਣ ਕਿਹੜਾ ਵੈਸੇ ਲੱਗ ਰਿਹਾ ਚੰਗਾ?
ਇਸ ਵਕਤ ਹੁਣ ਸਾਰੇ ਡਏ ਆ ਤੇ ਆਪੋ ਆਪਣੇ ਥਾਈਂ ਹਨਾ।
ਜੀ ਬਿਲਕੁਲ।
ਹਾਂ।
ਭਾਜੀ, ਫਿਰ ਕੌਣ ਜਿੱਤ ਰਿਹਾ ਜੀ?
ਵੇਖੋ ਜੀ, ਹੁਣ ਵੋਟ ਤੇ ਪਾ ਆਏ ਆ, ਹੁਣ ਵੇਖੋ ਕੌਣ ਜਿੱਤਦਾ ਹੈਗਾ ਜੀ।
ਹੂੰ ਤਾਂ ਭਾਜੀ ਨਾਲ ਗੱਲ ਕਰੇ। ਭਾਜੀ, ਇੱਕ ਮਿੰਟ ਜਰਾ, ਕੌਣ ਜਿੱਤ ਰਿਹਾ ਭਾਜੀ ਫਿਰ? ਹਾਂ, ਕੌਣ ਜਿੱਤ ਰਿਹਾ ਭਾਜੀ ਫਿਰ ਗੁਰਦਾਸਪੁਰ ਤੋਂ? ਪਿਛਲੀ ਵਾਰੀ ਤੇ ਸੰਨੀ ਦਿਓਲ ਨੂੰ ਜਿਤਾਇਆ ਸੀ, ਐਤਕੀ ਕਿਹਨੂੰ ਜਿਤਾ ਰਹੇ ਜੀ?
ਦੇਖੋ ਹੁਣ ਕਿਤੇ ਲੱਗਦਾ ਚਾਂਸ ਤੇ ਉਹਦੇ ਲੱਗਦੇ ਜੇ ਹੋ ਗਈ ਬੱਬੂ ਦੇ।
ਹਾਂ, ਅੱਛਾ, ਓਕੇ।
ਹਾਂ ਹਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਅਸੀਂ ਤੁਹਾਨੂੰ ਗੁਰਦਾਸਪੁਰ ਹਲਕੇ ਦਾ ਹਾਲ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਕਿਸ ਨੂੰ ਪਸੰਦ ਕਰ ਰਹੇ ਨੇ। ਤਾਂ ਇੱਕ ਵਿਸਤ੍ਰਿਤ ਰਿਪੋਰਟ ਤੁਹਾਡਾ ਸਾਂਝੀ ਕੀਤੀ ਹੈ ਕਿ ਗੁਰਦਾਸਪੁਰ ਦੇ ਲੋਕਾਂ ਦਾ ਮਨ ਕੀ ਹੈ, ਤਾਂ ਉਸ ਮਨ ਕੀ ਬਾਤ, ਦਿਲ ਦੀ ਗੱਲ ਜਿਹੜੀ ਹੈ ਤੁਹਾਡੇ ਅੱਗੇ ਰੱਖਣ ਦਾ ਪ੍ਰਯਾਸ ਕੀਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Gurdaspur.